ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜ਼ਰੂਰ ਕਰ ਲਿਆ ਕਰੋ ਤੇ ਆਲ ਨੂੰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਮੇਰੀਆਂ ਤੁਹਾਡੇ ਤੱਕ ਪਹੁੰਚ ਸਕਣ, ਉਹਨਾਂ ਦਾ ਨੋਟੀਫਿਕੇਸ਼ਨ ਆ ਸਕੇ ਤੇ ਤੁਸੀਂ ਹਰੇਕ ਮੇਰੀ ਵੀਡੀਓ ਦੇਖ ਸਕੋ, ਹਨਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਸੋਹਣਾ ਕਮੈਂਟ ਕਰਦਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਜੀ। ਅੱਜ ਹੈਗੀ ਆ ਬਾਰਾਂ ਅਪ੍ਰੈਲ, ਯਾਨੀ ਕੱਲ੍ਹ ਵਿਸਾਖੀ ਆ ਤੇ ਵਿਸਾਖੀ ਦੀਆਂ ਐਡਵਾਂਸ ਤੁਹਾਨੂੰ ਸਾਰਿਆਂ ਨੂੰ ਦਿੰਨੇ ਵਧਾਈਆਂ ਕਿ ਵਿਸਾਖੀ ਜਿਹੜੀ ਹੈ ਨਾ, ਇਹ ਦਿਨ ਕੱਲ੍ਹ ਦਾ ਆ ਤੇ ਸਾਰਿਆਂ ਨੂੰ ਚੰਗਾ ਹੀ ਆਵੇ ਤੇ ਵਧੀਆ ਆਵੇ, ਹਨਾ। ਤੇ ਕਰਮਾਂ ਨਾਲ ਦਿਨ ਚੰਗੇ ਆਉਂਦੇ, ਦਿਨ ਤਿਉਹਾਰ ਜੀ, ਇਹਦੇ ਕੋਈ ਨਾ ਕੋਈ ਦੁੱਖਦਾਈ ਘਟਨਾ ਪਹਿਲਾਂ ਹੋ ਜਾਂਦੀ ਹੈ ਨਾ। ਚਲੋ ਖੈਰ ਰੱਬ ਦੇ ਰੰਗ ਆ ਤੇ ਇੱਦਾਂ ਆ ਤੇ ਵਧੀਆ ਆਵੇ ਸਾਰਿਆਂ ਨੂੰ। ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਕਿ ਸਾਰਿਆਂ ਲਈ ਵਿਸਾਖੀ ਚੰਗੀ ਆਵੇ ਤੇ ਸਾਰੇ ਖੁਸ਼ੀ ਖੁਸ਼ੀ ਇਹ ਦਿਨ ਮਨਾਉਣ। ਤੇ ਸਾਡੇ ਭੈਣ ਭਰਾ ਸਾਨੂੰ ਜਿਹੜੇ ਵਿਦੇਸ਼ਾਂ 'ਚੋਂ ਵੀ ਦੇਖਦੇ ਆ ਨਾ ਤੇ ਦੇਸ਼ 'ਚੋਂ ਵੀ ਦੇਖਦੇ ਆ, ਸਾਰਿਆਂ ਲਈ ਵਧੀਆ ਵਿਸਾਖੀ ਹੈ ਨਾ। ਤੇ ਦੇਖੋ ਜੀ, ਹੁਣ ਪੱਠਾਂਗੇ ਵੱਢਾਂਗੇ ਪੱਠੇ ਤੇ ਸਵੇਰ ਦਾ ਸਾਢੇ ਕੁ ਅੱਠ ਵਜੇ ਦਾ ਟਾਈਮ ਆ ਤੇ ਠੰਡੀ ਠੰਡੀ ਹਵਾ ਚੱਲਣ ਡਈ ਆ। ਤੇ ਤਕਰੀਬਨ ਹੁਣ ਕੱਲ੍ਹ ਵਿਸਾਖੀ ਆ ਤੋਂ ਬਾਅਦ ਵਾਢੀਆਂ ਦਾ ਕੰਮ ਸ਼ੁਰੂ ਹੋ ਹੀ ਜਾਣਾ ਆ ਤੇ ਕੰਮ ਕਾਰ ਫਿਰ ਇੱਦਾਂ ਸਟਾਰਟ ਹੋਣੇ ਆ ਵੀ ਆਪੋ ਤਾਂ ਆਪਣੀ ਪੈਣੀ ਆ ਤੇ ਫਿਰ ਸਾਹ ਲੈਣ ਦਾ ਟਾਈਮ ਨਹੀਂ ਲੱਗਣਾ ਹੈਗਾ, ਇੰਨਾ ਕੰਮ ਹੋ ਜਾਣਾ ਨਾ ਮਤਲਬ ਸ਼ੁਰੂ ਵਾਢੀਆਂ ਦਾ। ਚਲੋ ਖੈਰ ਕੰਮ ਹੀ ਜ਼ਰੂਰੀ ਆ। ਦੇਖੋ ਜੀ, ਕੰਮ ਮਿਹਨਤ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ। ਜਿਹੜੇ ਕਾਮਯਾਬੀ ਹੋਣਾ ਇੱਕ ਮਿਹਨਤ ਹੈ ਨਾ, ਤੇ ਮਿਹਨਤ ਨਾਲ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਤੇ ਇੱਦਾਂ ਆ। ਤੇ ਕਈ ਸਾਡੇ ਵਿਊਅਰ ਸਬਸਕ੍ਰਾਈਬਰ ਸਾਨੂੰ ਕਮੈਂਟ ਕਰਕੇ ਦੱਸਦੇ ਆ, ਪੁੱਛਦੇ ਜਾਣੀ ਸਾਡੇ ਪਿੰਡ ਬਾਰੇ। ਤੇ ਦੇਖੋ ਸਾਡਾ ਪਿੰਡ ਹੈਗਾ ਬੋਪਾਰਾਏ, ਇਹ ਹੈਗਾ ਆ ਭੁਲੱਥ ਸ਼ਹਿਰ ਦੇ ਨੇੜੇ ਬਿਲਕੁਲ। ਤੇ ਵੈਸੇ ਦੁਆਬੇ ਤੋਂ ਬਿਲੋਂਗ ਕਰਦੇ ਆ। ਤੇ ਜਿੱਦਾਂ ਕਹਿ ਲਓ ਵੀ ਬੋਪਾਰਾਏ ਛੇ ਸੱਤ ਪਿੰਡ ਆ ਤੇ ਸਾਰੇ ਕਨਫਿਊਜ਼ ਹੋ ਜਾਂਦੇ ਵੀ ਪਿੰਡ ਇਹ ਕਿਹੜਾ ਹੋਊਗਾ। ਕੱਲ੍ਹ ਕਮੈਂਟ ਆਇਆ ਮੈਨੂੰ ਇੱਕ ਵੀਡੀਓ 'ਤੇ ਤੇ ਕਹਿੰਦੇ ਵੀ ਬੋਪਾਰਾਏ ਕਲਾਂ ਹੈ ਤੁਹਾਡਾ ਪਿੰਡ ਜੀ। ਤੇ ਫਿਰ ਮੈਂ ਇਹਨਾਂ ਨੂੰ ਕਮੈਂਟ ਦਾ ਰਿਪਲਾਈ ਕੀਤਾ, ਮੈਂ ਕਿਹਾ ਨਹੀਂ ਵੀਰੇ, ਸਾਡਾ ਨਾ ਬੋਪਾਰਾਏ ਕਲਾਂ ਨਹੀਂ ਪਿੰਡ ਹੈਗਾ, ਸਾਡਾ ਪਿੰਡ ਹੈਗਾ ਆ ਬੋਪਾਰਾਏ ਕਲਾਂ, ਹੈ ਨਾ, ਬਾਬਾ ਹੰਦਾਲ ਦੇ ਨਾਂ ਤੋਂ ਜਾਣਿਆ ਜਾਂਦਾ ਆ। ਤੇ ਬੋਪਾਰਾਏ ਕਲਾਂ ਨਹੀਂ ਹੈਗਾ। ਤੇ ਪਿੰਡ ਬਹੁਤ ਜ਼ਿਆਦਾ ਬੋਪਾਰਾਏ ਹੈਗੇ ਆ। ਤੇ ਇੱਕ ਸਾਨੂੰ ਕਮੈਂਟ ਬਹੁਤ ਆਉਂਦਾ ਹੁੰਦਾ ਆ ਤੇ ਤੁਹਾਡਾ ਪਿੰਡ ਬੋਪਾਰਾਏ ਜਿੱਥੇ ਬਲਵੀਰ ਬੋਪਾਰਾਏ ਪਿੰਡ ਆ, ਉਹ ਪਿੰਡ ਆ। ਮੈਂ ਕਿਹਾ ਉਹ ਸਾਡਾ ਪਿੰਡ ਨਹੀਂ ਹੈਗਾ, ਉਹ ਹੈਗਾ ਲੁਧਿਆਣੇ ਲਾਗੇ, ਹੈ ਨਾ। ਤੇ ਜਾਣੀ ਸਾਰਿਆਂ ਨੂੰ ਬਹੁਤ ਕਨਫਿਊਜ਼ ਹੋ ਜਾਂਦੇ ਸਾਰੇ ਜਾਣੇ।
ਵੀ ਇਹ ਪਿੰਡ ਤੇ ਪਿੰਡ ਤੋਂ ਲੈ ਕੇ ਹੈ ਨਾ। ਤੇ ਤੁਹਾਡਾ ਹੁਣ ਕਨਫਿਊਜ਼ਨ ਤੁਹਾਡੀ ਦੂਰ ਕਰ ਦਿੱਤੀ ਆ। ਦੇਖੋ ਜੀ, ਪੱਠੇ ਕਿੰਨੇ ਸੋਹਣੇ ਹਰੇ ਹਰੇ ਆ ਤੇ ਵਧੀਆ ਲੱਗਦੇ। ਅੱਛਾ, ਇੱਥੋਂ ਟੱਕ ਲਾਇਆ ਕੱਲ, ਠੀਕ ਹੈ, ਤਾਂ ਨੂੰ ਉਧਰ ਨੂੰ ਡਿੱਗੇ ਹੋਏ ਨਾ ਇਹ। ਤੇ ਹੁਣ ਤਲੇ ਇੰਨੀ ਤੇਲ ਵੀ ਨਹੀਂ ਪੈਂਦੀ ਹੈਗੀ ਤੇ ਵਧੀਆ ਹੁੰਦੇ ਆ ਪੱਠੇ ਵੱਢਣੇ ਹੈ ਨਾ, ਐਕਸਰਸਾਈਜ਼ ਹੋ ਜਾਂਦੀ ਆ। ਤੇ ਜਦੋਂ ਸਾਨੂੰ ਦੱਸਦੇ ਆ ਨਾ ਸਾਡੇ ਬਲੌਗ ਸਾਨੂੰ ਵਧੀਆ ਲੱਗਦੇ, ਤੁਸੀਂ ਤੁਸੀਂ ਪੱਠੇ ਵੱਢਦੇ ਆ ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਚਲੋ ਸਾਡੇ ਕੰਮ ਦੇਖਦੇ ਸਾਰੇ ਜਣੇ ਅਸੀਂ ਕੀ ਕੰਮ ਕਰਦੇ ਆ ਨਾ, ਤੇ ਖੁਸ਼ੀ ਹੁੰਦੀ ਆ ਜਦੋਂ ਸਾਡੇ ਤੁਸੀਂ ਬਲੌਗ ਦੇਖਦੇ ਆ, ਕਹਿੰਦੇ ਬਹੁਤ ਵਧੀਆ ਆ। ਤੇ ਬਹੁਤ ਸਾਰੇ ਭੈਣ ਭਰਾ ਨੇ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਤੇ ਵਧੀਆ ਲੱਗਦਾ ਹੈ ਨਾ। ਤੇ ਸਾਡੇ ਰਿਸ਼ਤੇਦਾਰ ਵੀ ਸਾਨੂੰ ਦੇਖਦੇ ਆ ਤੇ ਸਾਡੇ ਸਬਸਕ੍ਰਾਈਬਰ ਵਿਊਅਰ ਸਾਨੂੰ ਦੇਖਦੇ ਆ ਤੇ ਬਹੁਤ ਵਧੀਆ ਲੱਗਣ ਲੱਗਦਾ ਜੀ। ਕੱਲ੍ਹ ਤੁਸੀਂ ਬਲੌਗ ਦੇਖਿਆ ਸੀਗਾ। ਹਾਂਜੀ, ਬੋਲੋ, ਹੈਲੋ ਹੈਲੋ ਕਰੋ।
ਹੈਲੋ ਹੈਲੋ ਹਾਈ ਜੀ ਆ।
ਹੈਲੋ
ਤੇ ਮੌਸਮ ਦਾ ਕੱਲ੍ਹ ਦਾ ਅਪਡੇਟ ਸੀ ਨਾ ਕੱਲ੍ਹ ਵੀ ਦਸ ਤਰੀਕ ਤੋਂ ਗਿਆਰਾਂ ਤਰੀਕ ਬਾਰਿਸ਼ ਹੋਣੀ ਆ ਕਾਫੀ।
ਦਾਦੀ ਕਿੱਥੇ ਆ?
ਅਪਡੇਟ ਇਹ ਸੀ ਮੌਸਮ ਦਾ। ਦਾਦੀ ਇੱਥੇ ਪਈ ਉੱਥੇ ਉਹ ਮੋਰੇ ਅਪਡੇਟ ਸੀ ਵੀ ਗਿਆਰਾਂ ਤਰੀਕ ਤੋਂ ਦਸ ਬਾਰਿਸ਼ ਬਹੁਤ ਜ਼ਿਆਦਾ ਹੋਣੀ ਆ। ਡਰ ਸੀਗਾ ਵੀ ਕਣਕਾਂ ਇੱਥੇ ਨਾਲ ਹੀ ਉੱਥੇ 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 ਹੱਥ ਮਾਰ ਜਾ ਇੱਥੇ ਉੱਥੇ ਹਰੇ ਪੱਠਿਆਂ 'ਚ।
ਲੱਭ ਜਾਣੀ ਆ, ਕੀ ਗੱਲ ਕਰੀਓ, ਲੱਭ ਨਹੀਂ ਲੱਭ।
ਤੇ ਇਹ ਸੀਗਾ ਵੀ ਚਲੋ ਮੌਸਮ ਖਰਾਬ ਆ, ਵੀ ਕਿਤੇ ਕੋਈ ਨੁਕਸਾਨ ਨਾ ਹੋਵੇ ਪੱਕੀ ਫਸਲ ਦਾ ਨਾ, ਕਣਕਾਂ ਦਾ ਨੁਕਸਾਨ ਨਾ ਹੋਵੇ, ਡਰ ਤਾਂ ਇਹ ਸੀਗਾ, ਪਰ ਬਚਾਅ ਹੋ ਗਿਆ ਰੱਬ ਦੀ ਕਿਰਪਾ ਨਾਲ, ਮਹਾਰਾਜ ਨੇ ਭਲਾ ਹੀ ਕੀਤਾ। ਚਲੋ ਕਣਕਾਂ ਸਿਰੇ 'ਤੇ ਗਈਆਂ, ਪੱਕੀਆਂ ਪਈਆਂ ਪੂਰੀਆਂ। ਤੇ ਵੇਖਦੇ ਹੁੰਦੇ ਆ ਮੇਰੇ ਪਿੱਛੇ ਕਣਕ ਵੀ ਆਪ ਪੱਕੀ ਹੋਈ ਆ, ਫਿਰ ਉੱਧਰ ਵੀ ਪੱਕੀ ਹੋਈ ਆ, ਇੱਧਰ ਵੀ ਆਪਣੀ ਕਣਕ ਪੱਕੀ ਹੋਈ ਆ। ਸਾਰੇ ਪਾਸੇ ਕਣਕ ਦੇ ਸਾਰੇ ਪੱਕੀਆਂ, ਆਪਣੇ ਇਕੱਲਿਆਂ ਦੀ ਨਹੀਂ, ਸਾਰੇ ਲੋਕਾਂ ਪੱਕੀਆਂ ਹੋਈਆਂ। ਅਤੇ ਜੇ ਬਾਰਿਸ਼ ਹੋ ਜਾਂਦੀ ਨਾ ਤੇ ਸੂਤ ਨਹੀਂ ਕੰਮ ਹੋਣਾ, ਮੁੜ ਸਾਰੀ ਕਣਕ ਖਰਾਬ ਹੋਣੀ ਸੀਗੀ ਅਤੇ ਕੋਬਾ ਹੋ ਜਾਣਾ ਸੀਗਾ। ਚਲੋ ਹੁਣ ਤਾਂ ਖੈਰ ਠੀਕ ਠਾਕ ਹੀ ਰਿਹਾ ਮੌਸਮ। ਅਤੇ ਜਿੱਥੇ ਜਿੱਥੇ ਬਾਰਿਸ਼ ਹੋਈ ਆ ਉੱਥੇ ਸਾਨੂੰ ਦੁੱਖ ਆ ਵੀ ਨੁਕਸਾਨ ਵੀ ਕਾਫੀ ਹੋਇਆ।
ਰੱਬ ਦੀ ਮਿਹਰ ਕਰੇ।
ਕੱਲ੍ਹ ਫੇਸਬੁੱਕ ਦੇਖਦੇ ਪਏ ਕਰਨਾਲ ਦੇ ਵੱਲ ਕਣਕ ਮੰਡੀ 'ਚ ਆਈ ਆ ਅਤੇ ਮੀਂਹ ਪੈ ਗਿਆ ਅਤੇ ਪਾਣੀ ਪਾਣੀ ਹੋ ਗਿਆ ਮੰਡੀ ਵਿੱਚ। ਸੋ ਦੇਖ ਕੇ ਦੁੱਖ ਹੁੰਦਾ ਵੀ ਜ਼ਿਮੀਂਦਾਰ ਦੀ ਛੇ ਮਹੀਨਿਆਂ ਦੀ ਮਿਹਨਤ ਹੁੰਦੀ ਆ ਅਤੇ ਜੇ ਤੇ ਪਾਣੀ ਫਿਰ ਜਾਵੇ ਨਾ, ਫਿਰ ਬਹੁਤ ਜ਼ਿਆਦਾ ਦੁੱਖ ਹੁੰਦਾ ਜ਼ਿਮੀਂਦਾਰ ਨੂੰ। ਕਿੱਦਾਂ ਪਾਲਦਾ ਜ਼ਿਮੀਂਦਾਰ, ਰਾਤਾਂ ਨੂੰ ਪਾਣੀ ਮੋੜਦਾ ਆ, ਖਾਦਾਂ ਦਵਾਈਆਂ ਸਪਰੇਆਂ ਕਰਦਾ ਆ, ਅਤੇ ਜੇ ਫਸਲ ਕੰਢੇ 'ਤੇ ਆ ਕੇ ਖਰਾਬ ਹੋ ਜਾਵੇ ਨਾ, ਫਿਰ ਬਹੁਤ ਦੁੱਖ ਜਿਹਾ ਮਹਿਸੂਸ ਹੁੰਦਾ ਆ। ਇਸ ਕਰਕੇ ਮਹਾਰਾਜ ਸਾਰਿਆਂ ਦਾ ਭਲਾ ਕਰੇ, ਬਾਬਾ ਨਾਨਕ ਸਾਰਿਆਂ ਦੀ ਫਸਲ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਹੀ ਘਰ ਘਰ ਪਹੁੰਚ ਜਾਵੇ ਅਤੇ ਜਿੱਥੇ ਮੰਡੀ ਜਾਣੀ ਮੰਡੀ ਚੱਲ ਜਾਵੇ। ਸੋ ਇਸ ਕਰਕੇ ਨਾ ਡਰ ਤਾਂ ਸੀਗਾ, ਡਰ ਤਾਂ ਜ਼ਿਮੀਂਦਾਰ ਨੂੰ ਹੁੰਦਾ ਹੀ ਆ, ਕਿਉਂਕਿ ਫਸਲ ਸਿਰੇ 'ਤੇ ਖਰਾਬ ਹੋਵੇ ਨਾ, ਉਹ ਹੋਰ ਤਰ੍ਹਾਂ ਹੁੰਦੀ ਆ। ਇਸ ਕਰਕੇ ਸਾਰਿਆਂ ਦਾ ਭਲਾ ਮੰਗਦੇ ਆ ਵੀ ਬਾਬਾ ਨਾਨਕ ਕਿਰਪਾ ਕਰੇ ਸਾਰਿਆਂ ਦੇ, ਫਸਲ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਵੱਢੀ ਜਾਵੇ। ਅਤੇ ਕੱਲ੍ਹ ਨੂੰ ਵਿਸਾਖੀ ਆ, ਵਿਸਾਖੀ ਦੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਐਡਵਾਂਸ ਦੇ ਦਿੰਦੇ ਆ। ਅਤੇ ਕਿਉਂ ਕੱਲ੍ਹ ਨੂੰ ਫਿਰ ਆਪਾਂ ਬਿਜ਼ੀ ਹੋ ਜਾਣਾ ਆ ਆਪਣਾ, ਫਿਰ ਸ਼ਾਮਾਂ ਜਲੇਬੀਆਂ ਕੱਢਣੀਆਂ ਗੁਰਦੁਆਰਾ ਸਾਹਿਬ। ਆਪਾਂ ਅੱਜ ਫਿਰ ਕਮੇਟੀ ਨੇ ਕਿਹਾ ਆ ਵੀ ਜਲੇਬੀਆਂ ਕੱਢੋ ਕੱਲ੍ਹ ਨੂੰ, ਫਿਰ ਦੇਸੀ ਘੇ 'ਚ ਕੱਢੀਆਂ ਸੀਗੀਆਂ। ਬਾਬੇ ਨੇ ਦੀ ਕਿਰਪਾ ਇੰਨੀ ਆ ਕਿ ਲੰਗਰ ਜਿਹੜਾ ਨਾ ਮੁੱਕਦਾ ਹੀ ਨੀਗਾ, ਚੱਲੀ ਜਾਂਦਾ, ਬਾਬੇ ਨਾਨਕ ਲੰਗਰ ਚਲਾਇਆ ਹੋਇਆ ਆ। ਅਤੇ ਬਾਬਾ ਨਿਧਾਨ ਜੀ ਕਿਰਪਾ ਬਰਕਤ ਬਹੁਤ ਆ ਅਤੇ ਬਹੁਤ ਵਧੀਆ ਸਰਿਆ ਕੱਲ੍ਹ ਵੱਧ ਗਈਆਂ ਸਮਾਂ। ਇਸ ਕਰਕੇ ਅੱਜ ਵੀ ਸ਼ਾਮਾਂ ਤਿੰਨ ਵਜੇ ਲੱਗ ਪੈਣਾ ਆ ਆਪਾਂ ਜਲੇਬੀਆਂ ਕੱਢ ਦੇ।
ਜਲੇਬੀਆਂ ਸ਼ੌਕੀਨ ਬਹੁਤ ਸਾਰੇ ਸਾਨੂੰ।
ਨਾਲੇ ਦੇਖੋ ਦੇਸੀ ਘੇ 'ਚ ਕੱਢੀਆਂ ਸੀਗੀਆਂ, ਕਿਉਂ ਕਮੇਟੀ ਨੇ ਕਿਹਾ ਵੀ ਦੇਸੀ ਘੇ ਕੱਢਣੀ ਆ। ਚਲੋ ਆਪਾਂ ਵੀ ਮੈਂਬਰ ਹੀ ਵੈਸੇ ਹੁੰਦਾ, ਚਲੋ ਥੋੜ੍ਹੇ ਨਹੀਂ ਜਾ ਹੁੰਦਾ ਆਪਾਂ ਨੂੰ, ਕੰਮਾਂ ਕਾਰਾਂ 'ਚ ਰੁੱਝ ਗਏ ਆ।
ਚਲੋ ਸੇਵਾ ਲੈ ਹੀ
ਅਤੇ ਸੇਵਾ ਲੈ ਲਈ ਦੀ ਜਿੰਨੀ ਜੋਗੇ ਹੁੰਦੇ ਆ। ਅਤੇ ਇਸ ਕਰਕੇ ਅੱਜ ਫਿਰ ਤਿੰਨ ਵਜੇ ਸ਼ੁਰੂ ਹੋ ਜਾਣਾ ਆ ਅਤੇ ਸ਼ਾਮਾਂ ਚਲੋ ਲੰਗਰ ਜਲੇਬੀਆਂ ਦਾ।
ਪਹਿਲਾਂ ਪਹਿਲਾਂ ਪੱਠਿਆਂ ਦਾ ਪ੍ਰੋਗਰਾਮ ਕਰ ਲਓ ਜੀ।
ਅਤੇ ਇਸ ਪੱਠਿਆਂ ਦਾ ਪ੍ਰੋਗਰਾਮ ਪਹਿਲਾਂ ਪਹਿਲਾਂ ਕਰ ਲਈਏ, ਮੁੜ ਕੇ ਸ਼ਾਮਾਂ ਟਾਈਮ ਲੱਗਣਾ ਨੀਗਾ।
ਲੱਗਣਾ ਨੀਗਾ।
ਦੁਕਾਨੇ ਜਾਣਾ, ਉੱਥੋਂ ਆਪਾਂ ਡੇਢ ਕੁ ਵਜੇ ਆ ਜਾਣਾ ਦੁਕਾਨ ਤੋਂ, ਡੇਢ ਦੋ ਵਜੇ ਤੋਂ, ਦੋ ਵਜੇ ਤੋਂ ਪਹਿਲਾਂ ਆ ਜਾਣਾ ਆ, ਕਿਉਂ ਆ ਕੇ ਸਮਾਨ ਸਮੂਨ ਤਿਆਰ ਕਰਨਾ ਆ, ਕਿਉਂਕਿ ਸੇਵਾ ਜੇ ਸਾਲ ਬਾਅਦ ਮਿਲਦੀ ਆ ਅਤੇ ਕਰ ਲੈਣੀ ਚਾਹੀਦੀ ਆ।
ਜ਼ਿੰਮੇਵਾਰੀ ਸੰਭਾਲਣੀ।
ਅਤੇ ਸੋ
ਸੇਵਾ ਦਾ ਲਾਹਾ ਹੀ ਆ ਜੀ।
ਕੱਲ੍ਹ ਦੀ ਵਿਸਾਖੀ ਹੈ, ਤੁਹਾਨੂੰ ਫਿਰ ਦੁਬਾਰਾ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਆ।
ਹਾਂਜੀ, ਬਾਰਾਂ ਵਜੇ ਦਾ ਹੋ ਗਿਆ ਟਾਈਮ ਤੇ ਖੂਹ ਤੋਂ ਅਸੀਂ ਸਵੇਰੇ ਆ ਗਏ ਸੀਗੇ ਤੇ ਆ ਕੇ ਫਿਰ ਮੈਂ ਘਰ ਦੇ ਕੰਮ ਕਾਰ ਜਿਹੜੇ ਛੱਡੇ ਸੀਗੇ ਉਹ ਕੀਤੇ ਤੇ ਰੋਟੀ ਪਾਣੀ ਖਾਧਾ, ਪਕਾਇਆ, ਭਾਂਡੇ ਸਾਫ਼ ਕੀਤੇ ਤੇ ਹੁਣ ਦੁਪਹਿਰ ਦਾ ਹੋ ਗਿਆ ਟਾਈਮ, ਹੁਣ ਸਬਜ਼ੀ ਬਣਾਉਣ ਦੀ ਤਿਆਰੀ ਆ। ਤੇ ਤਾਂ ਵੈਸੇ ਮੈਂ ਬਣਾ ਕੇ ਰੱਖਦੀ ਹੁੰਦੀ ਆ ਤੇ ਵੈਸੇ ਜਾਮ ਸ਼ਾਮ ਨੂੰ ਜਾਣਾ ਤਾਂ ਅਸੀਂ ਸਰੋਵਰ 'ਤੇ ਹੀ ਆ ਲੰਗਰ ਛਕਣ। ਤੇ ਇਹ ਦੇਖੋ ਜੀ, ਅੱਜ ਬਣਾਉਣ ਲੱਗੀ ਮੈਂ ਘੀਆ, ਤਾਂ ਥੋੜ੍ਹਾ ਲਸਣ ਇੱਕ ਅੱਧੀ ਗੱਠੀ ਤੇ ਪਿਆਜ਼ ਤੇ ਅਦਰਕ। ਤੇ ਆਹ ਦੇਖੋ ਘੀਆ, ਲਹਿਰਾ ਲਹਿਰਾ ਘੀਆ, ਤੇ ਇਹ ਬਣਾਵਾਂਗੇ ਅੱਜ ਤੇ ਨਵਾਂ ਕਰਾਂਗੇ ਨਾਲੇ ਇਹਨੂੰ ਸਬਜ਼ੀ ਨੂੰ। ਤੇ ਲਹਿਰਾ ਲਹਿਰਾ ਘੀਆ ਬਹੁਤ ਟੇਸਟੀ ਬਣਦਾ ਆ ਤੇ ਪੱਕਾ ਹੋਇਆ ਨਹੀਂ ਬਿਲਕੁਲ ਵਧੀਆ ਲੱਗਦਾ ਹੈਗਾ ਹਨਾ। ਤੇ ਇੱਦਾਂ ਜੀ। ਤੇ ਫਿਰ ਮੇਰੇ ਹਜੇ ਕੱਪੜੇ ਵੀ ਧੋਣ ਵਾਲੇ ਪਏ, ਚਲੋ ਮੈਂ ਕਿਹਾ ਸਬਜ਼ੀ ਬਣ ਜਾਵੇ ਤੇ ਦਾਲ ਸਬਜ਼ੀ ਬਣੀ ਹੋਊ ਬਣੀ ਹੋਊ ਤਾਂ ਕੋਈ ਚਿੰਤਾ ਨਹੀਂ ਹੁੰਦੀ ਹੈਗੀ ਹਨਾ। ਤੇ ਚਲੋ ਫਟਾਫਟ ਰੋਟੀ ਬਣ ਜਾਂਦੀ ਜੇ ਕੋਈ ਆ ਵੀ ਜਾਵੇ ਭੈਣ ਭਰਾ ਹਨਾ, ਤੇ ਕੋਈ ਮੁਸ਼ਕਿਲ ਨਹੀਂ ਹੁੰਦਾ ਹੈਗਾ ਨਾ। ਸੋ ਇੱਦਾਂ ਆ। ਤੇ ਦੇਖੋ ਜੀ, ਮੇਰੀਆਂ ਭੈਣਾਂ ਦੇ ਘਰ ਦੇ ਕੰਮ ਕਾਰ ਤਾਂ ਸਾਰਾ ਦਿਨ ਖਤਮ ਹੀ ਨਹੀਂ ਹੁੰਦੇ ਹੈਗੇ ਨਾ, ਬਸ ਇੱਦਾਂ ਹੀ ਚੱਲਦੀ ਚਾਲ ਵਿੱਚ ਕੁਛ ਨਾ ਕੁਛ ਲੱਗੀਆਂ ਰਹਿੰਦੀਆਂ, ਕਰਦੀਆਂ ਰਹਿੰਦੀਆਂ ਔਰ ਕਰਨਾ ਵੀ ਚਾਹੀਦਾ ਹੈ ਨਾ। ਤੇ ਇੱਦਾਂ ਜੀ।
ਦੇਖੋ ਜੀ, ਪਹਿਲਾਂ ਖੂਹ 'ਤੇ ਕੰਮ ਕਰਾਇਆ, ਪੱਠੇ ਪੁੱਠੇ ਵਢਾਏ, ਉੱਥੇ ਕੰਮ ਕਰਾਇਆ, ਫਿਰ ਘਰ ਘਰ ਆ ਕੇ ਕੰਮ ਕੀਤਾ। ਤੇ ਸਾਡੀ ਤਾਂ ਲਾਈਫ ਇੱਦਾਂ ਚੱਲਦੀ ਰਹਿੰਦੀ ਆ। ਤੇ ਘਰ ਦੇ ਕੰਮ ਕਰਨੇ ਆ, ਘਰ ਦੇ ਕੰਮਾਂ 'ਚ ਸ਼ਰਮ ਕਾਹਦੀ ਹੈ ਨਾ। ਤੇ ਨਾਲ ਜਿਹੜੇ ਜ਼ਿਮੀਂਦਾਰਾਂ ਦੇ ਕੰਮ ਹੁੰਦੇ ਆ, ਉਹ ਤਾਂ ਬਸ ਇੱਦਾਂ ਹੀ ਚੱਲਦੇ ਰਹਿੰਦੇ ਆ। ਹਜੇ ਕੰਮ ਸ਼ੁਰੂ ਹੋਣੇ ਆ, ਵਾਢੀਆਂ ਸ਼ੁਰੂ ਹੋਣੀਆਂ ਹਜੇ ਤਾਂ। ਤੇ ਕੱਲ੍ਹ ਦੀ ਵਿਸਾਖੀ ਆ ਗਈ ਆ ਤੇ ਨਾਲੇ ਕੱਲ੍ਹ ਸੰਗਰਾਂਦ ਆ। ਤੇ ਸੰਗਰਾਂਦ ਦੀ ਆ ਤੁਹਾਨੂੰ ਐਡਵਾਂਸ ਦਿੰਦੇ ਹਾਂ ਮੁਬਾਰਕਾਂ ਸਾਰਿਆਂ ਨੂੰ। ਸੰਗਰਾਂਦ ਕੱਲ੍ਹ ਮਹੀਨਾ ਚੜ੍ਹਨਾ ਵਿਸਾਖ ਦਾ, ਸਾਰਿਆਂ ਲਈ ਸੁੱਖਾਂ ਭਰਿਆ ਮਹੀਨਾ ਆਵੇ ਇਹ ਤੇ ਸੋਹਣਾ ਚੜ੍ਹੇ ਮਹੀਨਾ ਸਾਰਿਆਂ ਨੂੰ ਇਹ। ਤੇ ਲੋ ਜੀ, ਹੁਣ ਮੈਂ ਸਬਜ਼ੀ ਕੱਟ ਲੈਣੀ, ਤੁਹਾਡੇ ਗੱਲਾਂ ਬਾਤਾਂ ਕਰਦੇ ਕਰਦੇ। ਜੋਤ ਮੇਰਾ ਹੋ ਗਿਆ ਪਾਸ ਤੇ ਨੌਵੀਂ ਕਲਾਸ 'ਚ ਹੋ ਗਿਆ ਇਹ। ਤੇ ਸਾਰੇ ਸਾਲ ਦੀ ਮਿਹਨਤ ਪੜ੍ਹਾਈ ਹੈ ਨਾ, ਤੇ ਪਾਸ। ਲਾਲ ਦਾ ਰਿਜ਼ਲਟ ਆਉਣਾ ਗਰਲਾਲ ਦਾ ਹਜੇ, ਤੇ ਇਹਦਾ ਆ ਚੁੱਕਾ ਆ। ਤੇ ਛਾਵੇਂ ਕਰਦੇ ਆਂ, ਧੁੱਪੇ ਖੜੀ ਹੈ। ਦੇਖੋ ਸਬਜ਼ੀ ਹੁਣ ਮੈਂ ਕੱਟ ਲੈਣੀ, ਲਾ ਦੇਣਾ ਤੜਕਾ, ਤੜਕਾ ਲਾ ਕੇ ਫਿਰ ਧੋਣੇ ਕੱਪੜੇ। ਕੀ ਹੋਇਆ? ਲਓ ਜੀ, ਸਬਜ਼ੀ ਕੱਟੀ ਗਈ ਮੇਰੀ ਹੁਣ ਤੇ ਤੜਕਾ ਲਾਉਣ ਦੀ ਬਸ ਤਿਆਰੀ। ਸਾਰਾ ਸਮਾਨ ਕਰ ਲਿਆ ਤਿਆਰ ਮੈਂ ਤੇ ਮਿਰਚ ਮਸਾਲੇ ਮੇਰੇ ਕੁੱਟੇ ਹੋਏ ਆ। ਤੇ ਬਸ ਸਬਜ਼ੀ ਕੱਟ ਕੇ ਆਪਾਂ ਤੜਕਾ ਹੀ ਲਾਉਣਾ ਆ ਤੇ ਭਾਫ ਨਾਲ ਬਣ ਜਾਣੀ ਮਿੰਟੋ ਮਿੰਟੀ। ਬਾਅਦ ਚੋਂ ਫਿਰ ਤੜਕਾ ਲਾ ਕੇ ਤੇ ਫਿਰ ਕੱਪੜੇ ਧੋਣੇ, ਕੱਲ੍ਹ ਧੋਣੇ ਨਹੀਂ ਹੈਗੇ, ਟਾਈਮ ਲੱਗਣਾ ਨਹੀਂਗਾ। ਅੱਛਾ ਓਕੇ, ਕੱਲ੍ਹ ਧੋਣ ਦਾ ਟਾਈਮ ਲੱਗਣਾ ਨਹੀਂ ਕੱਪੜਿਆਂ ਦਾ, ਤੇ ਅੱਜ ਧੋ ਲੈਣੇ ਕੱਪੜੇ ਫਿਰ ਅਸੀਂ, ਹਨਾ। ਲਓ ਜੀ, ਹੁਣ ਤੜਕਾ ਲਾ ਲਈਏ। ਸਬਜ਼ੀ ਮੇਰੀ ਕੱਟੀ ਗਈ ਆ। ਮੋਟੇ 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 ਪੀਸ ਕੱਟੋ ਹਨਾ, ਤੇ ਫਿਰ ਬਹੁਤ ਸੋਹਣੀ ਬਣਦੀ ਹੈ, ਵਧੀਆ ਬਣਦੀ ਹੈ, ਓਕੇ ਬਣਦੀ ਹੈ। ਤੇ ਚਲੋ ਜੀ, ਹੋ ਗਿਆ ਤਿਆਰੀ ਸ਼ਿਆਰੀ, ਹੁਣ ਤੜਕੇ ਦੀ ਤੜਕਾ ਲਾਈਏ ਤੇ ਸਬਜ਼ੀ ਬਣਾ ਕੇ ਰੱਖੀਏ। ਲਓ ਜੀ, ਸਬਜ਼ੀ ਲੱਗ ਗਿਆ ਤੜਕਾ ਤੇ ਸਬਜ਼ੀ ਹੁਣ ਰਿੱਝੇ ਪੈਣ ਲੱਗੀ ਆ ਤੇ ਸਿਮ ਕਰਤਾ ਗੈਸ ਮੈਂ, ਹੌਲੀ ਹੌਲੀ ਬਣੀ ਜਾਣੀ ਆ। ਤੇ ਮੈਂ ਹੁਣ ਧੋ ਲਵਾਂ ਕੱਪੜੇ। ਮੇਰਾ ਤਾਂ ਉਹ ਹਿਸਾਬ ਆ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠ ਚੱਕਲਾ ਦੂਜੀ ਤਿਆਰ। ਸਬਜ਼ੀ ਦਾ ਕੰਮ ਨਿਬੜਿਆ, ਰਿੱਝਦੀ ਰਹਿਣੀ ਹੈ। ਤੇ ਹੁਣ ਕੰਮ ਸ਼ੁਰੂ ਹੋ ਗਿਆ ਕੱਪੜਿਆਂ ਦਾ। ਤੇ ਆ ਦੇਖੋ ਜੀ, ਕੱਪੜਿਆਂ ਦਾ ਲੱਗਾ ਢੇਰ। ਕੱਪੜੇ ਹੁਣ ਧੋਣੇ ਆ ਤਾਂ ਦੇਖੋ ਮਸ਼ੀਨ 'ਚ ਹੁਣ ਮੈਂ ਪਾਣੀ ਪਾ ਲੈਣਾ ਤੇ ਕੱਪੜੇ ਲੈਣੇ ਧੋ, ਤੇ ਕੱਲ੍ਹ ਲੱਗਣਾ ਟਾਈਮ। ਤੇ ਅੱਜ ਜਿਹੜੇ ਹੈਗੇ ਆ ਚਾਰ ਧੋ ਲਈਏ।
ਵੈਸੇ ਹੁਣ ਗਰਮੀਆਂ ਆ ਗਈਆਂ ਤਾਂ ਹੁਣ ਤਾਂ ਡੇਲੀ ਧੋਣੇ ਪੈਂਦੇ ਕੱਪੜੇ ਨੂੰ। ਤੇ ਚਲੋ ਜੀ, ਹੁਣ ਮਿੰਟੋ ਮਿੰਟ ਮਸ਼ੀਨ ਧੋ ਲੈਣੇ ਆ। ਮਸ਼ੀਨ ਨੇ ਮੇਰੀ ਹੈਲਪ ਕਰਾ ਦੇਣੀ ਆ। ਮਸ਼ੀਨ ਵੀ ਮੇਰੀ ਭੈਣ ਆ ਨਾ, ਵੱਡੀ ਚਾਹੇ ਛੋਟੀ ਲਾ ਲਓ ਹਨਾ, ਜਿਹੜੀ ਮੇਰੀ ਹੈਲਪ ਕਰਾਉਂਦੀ ਮੇਰੇ ਨਾਲ। ਤੇ ਵੀਡੀਓ ਹੋਈ ਲੰਬੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੱਸਿਆ ਕਰੋ ਸਾਡੇ ਬਹੁਤ ਤੁਹਾਨੂੰ ਕਿੱਦਾਂ ਦੇ ਲੱਗਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।